ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਇੱਕ ਵਾਰ ਕੀ ਹੋਇਆ, ਦਸਵੇਂ ਪਾਤਸ਼ਾਹ khalsapanth ਦੇ ਸਰਤਾਜ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਨੂੰ ਗਏ ਆ। ਸਾਹਿਬ ਸ੍ਰੀ Guru Gobind Singh Ji ਮਹਾਰਾਜ ਜਦੋਂ ਗਏ, ਨਾਲ ਉਹਨਾਂ ਦੇ ਸਿੰਘ ਪਿਆਰੇ ਗਏ ਆ। ਜੰਗਲ ਵਿੱਚ ਜਾ ਕੇ ਨਾਨਾ ਪ੍ਰਕਾਰ ਦਾ ਸ਼ਿਕਾਰ ਖੇਡਿਆ ਹੈ। ਉਹਨਾਂ ਜੀਆਂ ਨੂੰ ਮਹਾਰਾਜ ਜੀ ਨੇ ਮੁਕਤੀ ਬਖਸ਼ੀ ਆ। ਸ਼ਿਕਾਰ ਖੇਡਣ ਦੇ ਅਰਥ ਇੱਕ ਤਾਂ ਜੰਗ ਦਾ ਅਭਿਆਸ, ਦੂਜਾ ਜੀਆਂ ਦੀ ਮੁਕਤੀ ਕਰਨੀ। ਜਦੋਂ ਸ਼ਿਕਾਰ ਖੇਡ ਕੇ ਆ ਰਹੇ ਆ, ਮਹਾਰਾਜ ਜੀ ਨਾਲ ਸਿੰਘ ਹਨ। ਸਾਹਮਣੇ ਇੱਕ ਸਿੰਘ ਆਇਆ, ਵੱਡੀ ਉਮਰ ਦਾ ਜਿਹੜਾ ਸੀ, ਬਜ਼ੁਰਗ ਸੀ। ਪਰ ਕਮਾਲ ਦੀ ਗੱਲ ਇਹ ਹੋ ਗਈ ਕਿ ਦਰਅਸਲ ਉਹਦੀ ਉਮਰ ਤਾਂ ਵੱਡੀ ਸੀ, ਪਰ ਉਹਦੀ ਦਾੜ੍ਹੀ ਕਾਲੀ ਸੀ। ਮੁੱਢ ਦਾੜ੍ਹੀ ਦਾ ਚਿੱਟਾ ਸੀ, ਪਰ ਉੱਪਰੋਂ ਉਹਨੇ ਦਾੜ੍ਹੀ ਕਾਲੀ ਕੀਤੀ ਹੋਈ ਸੀ। ਇੱਕ ਸਿੰਘ ਨੇ ਪਛਾਣ ਲਿਆ, ਪੁੱਛਿਆ, ਕਹਿਣ ਲੱਗੇ, ਸਿੰਘ ਜੀ ਦੇਖੋ ਤੁਹਾਡੀ ਉਮਰ ਤਾਂ ਜ਼ਿਆਦਾ ਹੈ, ਪਰ ਇੱਕ ਗੱਲ ਨਹੀਂ ਸਮਝ ਆਈ ਕਿ ਇਹ ਜਿਹੜੀ ਤੁਹਾਡੀ ਦਾੜ੍ਹੀ ਆ ਇਹ ਕਾਲੀ ਕਿਵੇਂ ਆ? ਮੁੱਢ ਦਾੜ੍ਹੀ ਦਾ ਚਿੱਟਾ, ਸਿੰਘ ਨੇ ਪਛਾਣ ਲਿਆ ਕਿ ਉੱਪਰੋਂ ਦਾੜ੍ਹੀ ਕਾਲੀ ਆ, ਹੇਠਾਂ ਤੋਂ ਚਿੱਟੀ, ਇਹਦਾ ਕਾਰਨ ਦੱਸ ਦਿਓ। ਉਹ ਝਿਜਕਿਆ ਨਹੀਂ ਸਿੰਘ, ਹੁਣ ਮਹਾਰਾਜ ਨਾਲ ਆ ਤੇ ਨਾਲ ਗੁਰੂ ਦੇ ਸਿੰਘ ਆ। ਉਹਨੇ ਕਿਹਾ ਵੀ ਮੈਂ ਤਾਂ ਕਲਫ ਲਾਉਣਾ ਤੇ ਇਹਨੂੰ ਰੰਗ ਕਰ ਦਿੰਨਾ, ਇਹਦੇ ਲਈ ਦਾੜ੍ਹੀ ਕਾਲੀ ਰਹਿੰਦੀ ਆ ਤੇ ਆਪਦੇ ਆਪ ਨੂੰ ਜਵਾਨੀ ਪ੍ਰਤੀਤ ਹੁੰਦੀ ਆ। ਦੇਖੋ ਜੀ, ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਉਹ ਬੁੱਢਾ ਹੋਵੇ, ਇਸੇ ਕਰਕੇ ਕਈ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਆ। ਆਪਦੇ ਵਾਲਾਂ ਨੂੰ ਰੰਗਿਆ ਜਾਂਦਾ, ਦਾੜ੍ਹੀ 'ਤੇ ਵੀ ਉਹ ਰੰਗ ਲਾਇਆ ਜਾਂਦਾ, ਕਲਫ ਲਾਈ ਜਾਂਦੀ ਆ। ਉਸ ਸਮੇਂ ਉਹ ਸਿੰਘ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਸਾਡੇ 'ਤੇ, ਤੁਸੀਂ ਦੱਸੋ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ ਇਹਨਾਂ ਨੂੰ, ਕੀ ਸਿੰਘਾਂ ਨੂੰ ਆਪ ਜੀ ਦਾ ਉਪਦੇਸ਼ ਆ। ਮਹਾਰਾਜ ਨੇ ਬਚਨ ਕੀਤਾ, ਸਿੰਘੋ ਪਿਆਰਿਓ, ਕਲਫ ਲਾਉਣੀ ਬਹੁਤ ਵੱਡਾ ਦੋਸ਼ ਆ। ਉਹਦੀ ਸਤਿਗੁਰੂ ਜੀ ਨੇ ਇਹ ਨਹੀਂ ਦੱਸਿਆ ਵੀ ਦੋਸ਼ ਕਿਉਂ ਆ, ਇਹ ਵੀ ਦੱਸਿਆ, ਉਹਦਾ ਕਾਰਨ ਵੀ ਦੱਸਿਆ। ਬਿਨਾਂ ਕਾਰਨ ਤੋਂ ਕੋਈ ਗੱਲ ਪਾਤਸ਼ਾਹ ਜੀ ਦੱਸਦੇ ਹੀ ਨਹੀਂ ਸੀ। ਕਹਿੰਦੇ ਮਹਾਰਾਜ ਕੀ ਦੋਸ਼ ਆ? ਕਹਿੰਦੇ ਜਿਹੜਾ ਵੀ ਗੁਰੂ ਦਾ ਸਿੰਘ ਹੋ ਕੇ ਦਾੜ੍ਹੀ ਰੰਗੇਗਾ, ਮਹਾਰਾਜ ਕਹਿੰਦੇ ਉਹਨੂੰ ਮਰ ਕੇ ਰਿੱਛ ਦੀ ਜੂਨੀ ਮਿਲੂਗੀ। ਕਹਿੰਦੇ ਮਹਾਰਾਜ ਰਿੱਛ ਦੀ ਜੂਨੀ ਕਿਉਂ ਮਿਲੇਗੀ, ਉਹਨੂੰ ਕੋਈ ਹੋਰ ਜੂਨ ਕਿਉਂ ਨਹੀਂ ਮਿਲੇਗੀ? ਕਿਉਂਕਿ ਗੁਰੂ ਸਾਹਿਬ ਜੀ ਕਹਿਣ ਲੱਗੇ ਜਿਹੜਾ ਸਿੰਘ ਹੋਵੇਗਾ ਉਹ ਗੁਰੂ ਦੇ ਭਾਣੇ ਨੂੰ ਮੰਨੇਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਆ ਵੀ ਭਾਣੇ ਨੂੰ ਮੰਨਣਾ। ਸਿੱਖ ਹੋਣ ਦੇ ਅਰਥ, ਸਿੰਘ ਹੋਣ ਦੇ ਅਰਥ ਕੀ ਆ? ਜੋ ਰੱਬ ਕਰ ਰਿਹਾ ਠੀਕ ਆ। ਜੇ ਉਹਨੇ ਆਪਾਂ ਨੂੰ ਹੁਣ ਦਾੜ੍ਹੀ ਦੇ ਵਾਲ ਜਿਹੜੇ ਆ ਚਿੱਟੇ ਆ ਰਹੇ ਆ ਸਾਧ ਸੰਗਤ ਜੀ, ਤਾਂ ਇਹਦਾ ਮਤਲਬ ਹੁਕਮ ਆ ਰੱਬ ਦਾ। ਇਹ ਇੱਕ ਅਵਸਥਾ ਦੇ ਹਿਸਾਬ ਨਾਲ ਆ ਰਹੇ ਆ ਜਾਂ ਜਿਵੇਂ ਵੀ ਮਰਜ਼ੀ ਆ ਰਹੇ ਆ, ਕਿਸ ਤਰੀਕੇ ਨਾਲ ਵੀ ਆ ਰਹੇ ਆ, ਉਹ ਹੁਕਮ ਆ। ਤੇ ਉਹਦੇ ਹੁਕਮ ਦੀ ਉਲੰਘਣਾ ਕਰਕੇ ਉਹਦੇ ਵਿੱਚ ਆਪਣੀ ਮਰਜ਼ੀ ਕਰਨੀ, ਤਾਂ ਇਹਦੇ ਨਾਲ ਤਾਂ ਭਾਈ ਟੇਢੀਆਂ ਜੂਨਾਂ ਹੀ ਮਿਲਦੀਆਂ ਬੰਦੇ ਨੂੰ। ਹੁਣ ਰਿੱਛ ਦੀ ਜੂਨੀ ਬੜੀ ਟੇਢੀ ਜੂਨੀ ਆ, ਜਿਹਨੂੰ ਫੜ ਕੇ ਨਾ ਘਰ ਘਰ ਲਿਜਾ ਕੇ ਮਦਾਰੀ ਨਚਾਉਂਦੇ ਹੁੰਦੇ ਸੀ। ਪਹਿਲਾਂ ਤਾਂ ਆਮ ਹੀ ਇਹ ਪਿੰਡਾਂ ਵਿੱਚ ਹੁੰਦਾ ਰਿਹਾ, ਰਿੱਛ ਨੂੰ ਫੜ ਲੈਣਾ, ਫਿਰ ਉਹਨੂੰ ਕੁੱਟਣਾ, ਮਾਰਨਾ, ਉਹਨੂੰ ਸੁਕਾਉਣਾ, ਘਰ ਘਰ ਵਿੱਚ ਲਿਜਾ ਕੇ ਉਹਦਾ ਤਮਾਸ਼ਾ ਦਿਖਾਉਣਾ, ਪਿੰਡਾਂ ਪਿੰਡਾਂ ਵਿੱਚ, ਤੇ ਪੈਸੇ ਕਮਾਉਣੇ। ਇਹ ਮਦਾਰੀ ਦਾ ਕੰਮ ਹੋ ਗਿਆ ਸੀ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਸਿੰਘੋ, ਜਿਹੜਾ ਗੁਰੂ ਦੇ ਭਾਣੇ ਨੂੰ ਮੰਨੇਗਾ, ਜਿਹੜਾ ਰੰਗ ਸਾਈਂ ਦਾ ਉਹ ਰੰਗ ਰੱਖੇਗਾ। ਦੇਖੋ ਕਿੱਡੀ ਸੋਹਣੀ ਗੱਲ ਕੀਤੀ ਮੇਰੇ ਗੁਰਦੇਵ ਪਾਤਸ਼ਾਹ ਜੀ ਨੇ। ਜਿਹੜਾ ਸਾਈਂ ਨੇ ਰੰਗ ਦੇ ਦਿੱਤਾ ਉਹੀ ਰੰਗ ਰੱਖੇਗਾ, ਭਾਵੇਂ ਉਹ ਅੱਧੀ ਦਾੜ੍ਹੀ ਚਿੱਟੀ ਅੱਧੀ ਕਾਲੀ ਆ, ਉਹ ਰੰਗ ਮਾਲਕ ਨੇ ਦੇਤਾ, ਰੱਖ ਲਿਆ। ਆਗਿਆ ਅਕਾਲ ਪੁਰਖ ਦੀ ਜਿਹੜਾ ਮੰਨੇਗਾ ਸਾਧ ਸੰਗਤ ਜੀ, ਉਹੀ ਸੁਖੀ ਵਸੇਗਾ। ਸਿੱਖੋ ਸਿੰਘੋ ਖਾਲਸਾ ਜੀ, ਕਲਫ ਲਾਉਣ ਵਾਲੇ, ਦਾੜ੍ਹੇ ਨੂੰ ਰੰਗਣ ਵਾਲੇ ਦੇ ਹੱਥੋਂ ਕੀਤਾ ਹੋਇਆ ਪੁੰਨ ਕਦੇ ਨਹੀਂ ਲੱਗਦਾ। ਫੇਰ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਬਾਬਾ ਫਰੀਦ ਜੀ ਦੇ ਬਚਨ ਨਹੀਂ ਕਦੇ ਪੜ੍ਹੇ? ਉਹਨਾਂ ਦੇ ਪਾਵਨ ਸ਼ਲੋਕਾਂ ਵਿੱਚ ਦਰਜ ਹੈ, ਬੜਾ ਸੁੰਦਰ ਸ਼ਬਦ ਹੈ ਉਹਨਾਂ ਦਾ। ਕਹਿੰਦੇ ਨੇ, ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਇਹ ਸ਼ਲੋਕ ਦੇ ਵਿੱਚ ਬਾਬਾ ਫਰੀਦ ਜੀ ਸਮਝਾਉਂਦੇ ਆ ਕਿ ਦੇਖੋ, ਬੰਦੇ ਦੀਆਂ ਆਦਤਾਂ ਪੱਕ ਜਾਂਦੀਆਂ। ਜਿਨ੍ਹਾਂ ਨੇ ਕਾਲੇ ਕੇਸ ਹੁੰਦਿਆਂ ਰੱਬ ਨੂੰ ਪਿਆਰ ਨਹੀਂ ਕੀਤਾ, ਯਾਦ ਨਹੀਂ ਕੀਤਾ, ਉਹਨਾਂ 'ਚੋਂ ਕੋਈ ਵਿਰਲਾ ਹੀ ਆ ਜਿਹੜਾ ਧੌਲੇ ਆਇਆਂ ਤੋਂ ਬਿਰਧ ਉਮਰ ਦੇ ਵਿੱਚ ਰੱਬ ਨੂੰ ਯਾਦ ਕਰਦਾ, ਨਹੀਂ ਤਾਂ ਆਦਤ ਪੱਕ ਹੀ ਜਾਂਦੀ ਹੈ। ਹੁਣ ਜੇ ਬਚਪਨ ਲੰਘ ਗਿਆ, ਜਵਾਨੀ ਉਵੇਂ ਲੰਘ ਗਈ, ਉਹ ਆਦਤਾਂ ਪੱਕ ਜਾਂਦੀਆਂ, ਬੁਢੇਪਾ ਵੀ ਉਵੇਂ ਲੰਘਦਾ। ਇਸ ਕਰਕੇ ਕਹਿੰਦੇ ਰੱਬ ਨਾਲ ਪਿਆਰ ਕਰਨਾ ਚਾਹੀਦਾ। ਤੇ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਆਖਿਆ ਸੀ, ਬਾਬਾ ਫਰੀਦ ਜੀ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਕਹਿੰਦੇ ਇੱਥੇ ਚਿੱਟੇ ਰੰਗ ਦੇ ਕੇਸ ਆ, ਉਹਨਾਂ ਦੀ ਗੱਲ ਨਹੀਂ, ਕਾਲੇ ਰੰਗ ਦੇ ਕੇਸਾਂ ਦੀ ਗੱਲ ਨਹੀਂ। ਜੇ ਕੋਈ ਬੰਦਾ ਬੰਦਗੀ ਕਰੇ, ਭਾਵੇਂ ਉਹ ਜਵਾਨੀ ਆ, ਭਾਵੇਂ ਉਹ ਬੁਢੇਪਾ ਵਾ, ਤਾਂ ਵੀ ਉਹ ਮਾਲਕ ਨੂੰ ਮਿਲ ਸਕਦਾ, ਸਤਿਗੁਰੂ ਦੀ ਕਿਰਪਾ ਹੋ ਸਕਦੀ ਆ। ਹੁਣ ਜੇ ਕੋਈ ਭਾਈ ਦੇਖੋ, ਜਿਹੜਾ ਮਾਲਕ ਨੇ ਰੰਗ ਦੇ ਦਿੱਤਾ ਦਾੜ੍ਹੇ ਨੂੰ, ਕੇਸਾਂ ਨੂੰ, ਜਾਂ ਕੋਈ ਵੀ ਸਾਡੀ ਜ਼ਿੰਦਗੀ ਵਿੱਚ ਗੱਲ ਵਾਪਰਦੀ ਹੈ, ਜੇ ਤਾਂ ਬੰਦਾ ਰਜ਼ਾ ਵਿੱਚ ਰਹੇ ਵੀ ਆਹ ਰੰਗ ਆ ਜਿਹੜਾ ਅਕਾਲ ਪੁਰਖ ਦਾ ਰੰਗ ਆ, ਆਹ ਸਾਈਂ ਦਾ ਰੰਗ ਆ, ਆਹ ਮੇਰੇ ਅੱਲਾ ਦਾ ਰੰਗ ਆ, ਜਿਹੜਾ ਉਹੀ ਰੰਗ ਰੱਖੇਗਾ, ਪ੍ਰਵਾਨ ਕਰੇਗਾ, ਉਹ ਕਬੂਲ ਹੋ ਜਾਊਗਾ। ਨਹੀਂ ਭਾਈ, ਜਿਹੜਾ ਉਲਟ ਚੱਲੂਗਾ ਵੀ ਦਾੜ੍ਹਾ ਰੰਗ ਕੇ ਹੀ ਮੈਂ ਸੋਹਣਾ ਲੱਗਣਾ, ਤਾਂ ਸਾਧ ਸੰਗਤ ਜੀ ਫਿਰ ਇੱਦਾਂ ਤਾਂ ਉਹ ਪ੍ਰਵਾਨ ਨਹੀਂ ਹੋਵੇਗਾ। ਫਿਰ Guru Gobind Singh Ji ਕਹਿੰਦੇ, ਯਾਦ ਰੱਖਣਾ, ਦੁਨੀਆ ਦੇ ਲੋਕ ਮੌਤ ਤੋਂ ਡਰਦੇ ਆ। ਉਹਨਾਂ ਨੇ ਚੱਜ ਨਾਲ ਜ਼ਿੰਦਗੀ ਨੂੰ ਜਿਉਣਿਆ ਨਹੀਂ, ਉਹਨਾਂ ਨੇ ਠੀਕ ਢੰਗ ਨਾਲ ਉਹਨਾਂ ਨੂੰ ਜ਼ਿੰਦਗੀ ਜਿਉਣੀ ਨਹੀਂ ਆਈ। ਧੌਲੇ ਮੌਤ ਦੀ ਨਿਸ਼ਾਨੀ ਵੀ ਆ। ਤੇ ਧੌਲੇ ਵੀ ਕਹਿੰਦੇ ਆ ਸਬਰ ਕਰੋ, ਸਬਰ ਕਰੋ। ਜਦੋਂ ਧੌਲੇ ਆਉਂਦੇ ਆ, ਇੱਕ ਖਬਰ ਆਉਂਦੀ ਆ, ਭਾਈ ਤੇਰਾ ਸਮਾਂ ਨੇੜੇ ਆ ਰਿਹਾ, ਧੌਲਾ ਆ ਗਿਆ। ਇਹ ਇੱਕ ਖਬਰ ਆ ਰੱਬ ਵੱਲੋਂ ਭੇਜੀ ਹੋਈ, ਹੁਣ ਤੂੰ ਚੰਗੇ ਕੰਮ ਕਰਿਆ ਕਰ, ਹੁਣ ਤਾਂ ਤੇਰੇ ਧੌਲੇ ਆਉਣੇ ਸ਼ੁਰੂ ਹੋ ਗਏ ਆ। ਇਸ ਕਰਕੇ ਕਾਲੇ ਕੇਸ ਮੁਸਾਫਰ ਹੋਏ, ਚਿੱਟਿਆਂ ਡੇਰੇ ਲਾਏ, ਵੇਖ ਮੁਹੰਮਦ ਬਖਸ਼ਾ ਮੌਤ ਸੁਨੇਹੇ ਆਏ। ਇਹ ਜਿਹੜੀਆਂ ਚੀਜ਼ਾਂ ਹਨ ਨਾ, ਇਹ ਰੱਬ ਵੱਲੋਂ ਖਬਰ ਭੇਜੀ ਜਾਂਦੀ ਆ। ਬੰਦਾ ਹੰਕਾਰ ਦੇ ਵਿੱਚ ਇਹਨਾਂ ਨੂੰ ਸਾਧ ਸੰਗਤ ਜੀ ਬੰਦਾ ਇਹਨਾਂ ਨੂੰ ਦੇਖ ਹੀ ਨਹੀਂ ਪਾਉਂਦਾ ਕਿ ਇਹ ਚੀਜ਼ਾਂ ਕਿਹੜੀਆਂ ਨੇ। ਹਮੇਸ਼ਾ ਨਜ਼ਰ ਅੰਦਾਜ਼ ਹੀ ਕਰਦਾ ਰੱਬ ਵੱਲੋਂ ਭੇਜੀਆਂ ਖਬਰਾਂ ਨੂੰ, ਉਹਦੇ ਵੱਲੋਂ ਭੇਜੇ ਹੋਏ ਸੁਨੇਹਿਆਂ ਨੂੰ। ਬੰਦਾ ਕਦੇ ਵੀ ਧਿਆਨ ਹੀ ਨਹੀਂ ਦਿੰਦਾ, ਗੌਰ ਹੀ ਨਹੀਂ ਕਰਦਾ। ਧੌਲੇ ਮੌਤ ਦੀ ਨਿਸ਼ਾਨੀ ਵੀ ਆ, ਇਹ ਵੀ ਖਬਰ ਆ ਭਾਈ ਬੰਦਗੀ ਕਰ ਤੇ ਸਬਰ ਵੀ ਕਰ। ਤੇ ਕਿਉਂਕਿ ਨਾ ਵੱਡੀਆਂ ਵੱਡੀਆਂ ਹਸਤੀਆਂ ਦੁਨੀਆ 'ਤੇ ਆਈਆਂ ਚਲੀਆਂ ਗਈਆਂ ਨੇ। ਫਿਰ ਉਹ ਜਿਹਨੇ ਦਾੜ੍ਹੀ ਰੰਗੀ ਸੀ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੀ ਮਰਿਆਦਾ ਹੈ, ਅੱਜ ਤੋਂ ਬਾਅਦ ਕਦੇ ਵੀ ਮੈਂ ਦਾੜ੍ਹੀ ਨੂੰ ਰੰਗ ਨਹੀਂ ਕਰਾਂਗਾ, ਕਲਫ ਨਹੀਂ ਲਗਾਵਾਂਗਾ, ਜੋ ਹੋਇਆ ਉਹਨੂੰ ਮਾਫ ਕਰ ਦਿਓ ਪਿੱਛੇ। ਮਹਾਰਾਜ ਕਹਿੰਦੇ ਭਾਈ ਕੋਈ ਗੱਲ ਨਹੀਂ। ਦੇਖੋ ਗੁਰੂ ਸਾਹਿਬ ਜੀ ਮਹਾਰਾਜ ਜੀ ਤਾਂ ਬਹੁਤ ਪਿਆਰ ਕਰਦੇ ਆਪਦੇ ਖਾਲਸੇ ਨੂੰ। ਜੇ ਕਿਸੇ ਤੋਂ ਕੋਈ ਭੁੱਲ ਵੀ ਹੋ ਜਾਂਦੀ ਸੀ, ਜਿਵੇਂ ਪਿਤਾ ਆਪਦੇ ਪੁੱਤਰ ਦੀਆਂ ਗਲਤੀਆਂ ਨੂੰ ਮਾਫ ਕਰਕੇ ਤੇ ਫਿਰ ਉਹਨੂੰ ਗਲ ਨਾਲ ਲਾ ਲੈਂਦਾ ਹੈ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਦੇ ਰਹੇ। ਪਿਛਲੀਆਂ ਗਲਤੀਆਂ ਉਹਦੀਆਂ ਚਿਤਾਰਨੀਆਂ ਨਹੀਂ, ਸਿੱਖਿਆ ਦੇ ਕੇ ਫਿਰ ਕਹਿਣਾ ਭਾਈ ਅੱਗੇ ਤੋਂ ਗਲਤੀ ਨਹੀਂ ਕਰਨੀ ਇਹ। ਫਿਰ ਉਹ ਸਿੰਘ ਜਿਹੜੇ ਹੁੰਦੇ ਸੀ ਉਹ ਵੀ ਇੱਦਾਂ ਦੇ ਸੀ, ਫਿਰ ਉਹ ਗਲਤੀਆਂ ਨਹੀਂ ਸੀ ਕਰਦੇ ਹੁੰਦੇ। ਹੁਣ ਗੁਰੂ ਸਾਹਿਬ ਜੀ ਨੇ ਫਿਰ ਦੱਸਿਆ, ਕਹਿੰਦੇ ਭਾਈ ਇਹ ਰਿੱਛ ਦੀ ਜਿਹੜੀ ਜੂਨੀ ਆ ਤੇ ਇਹ ਬੰਦੇ ਨੂੰ ਮਿਲਦੀ ਆ ਜਦੋਂ ਕੋਈ ਦਾੜ੍ਹੀ ਨੂੰ ਰੰਗ ਕਰਦਾ। ਅੱਜ ਵੀ ਕੁਝ ਲੋਕ ਆ, ਸਾਧ ਸੰਗਤ ਜੀ ਮਾਫ ਕਰਨਾ, ਜਿਹੜੇ ਕਹਿ ਦਿੰਦੇ ਆ ਅਸੀਂ ਦਾੜ੍ਹੀ ਨੂੰ ਰੰਗਦੇ ਨਹੀਂ, ਪਰ ਦਾੜ੍ਹੀ ਵਿੱਚ ਅਸੀਂ ਛੱਲੇ ਪਵਾਏ ਹੋਏ ਆ। ਕਹਿ ਦਿੰਦੇ ਆ ਅਸੀਂ ਤਾਂ ਭਾਈ ਇਸ ਤਰ੍ਹਾਂ ਦਾੜ੍ਹੀ ਨੂੰ ਕੈਂਚੀ ਨਹੀਂ ਲਵਾਈ, ਪਰ ਹਾਂ ਛੱਲੇ ਜ਼ਰੂਰ ਪਵਾ ਲਏ ਆ। ਸਾਧ ਸੰਗਤ ਜੀ ਦੇਖੋ, ਜਦੋਂ ਇਹ ਮਰਿਆਦਾ ਵਿੱਚ ਹੀ ਹੈ ਨਹੀਂ ਚੀਜ਼, ਇਹ ਠੀਕ ਕਿਵੇਂ ਹੋ ਜਾਏਗੀ? ਜਿਹੜੀ ਚੀਜ਼ ਇਸ ਤਰ੍ਹਾਂ ਤੁਸੀਂ ਕਰ ਰਹੇ ਹੋ, ਨਾਈ ਦੇ ਹੀ ਚਲੇ ਗਏ ਜੋ ਇਹ ਸਾਰੇ ਕੰਮ ਕਰਦੇ ਨੇ, ਫਿਰ ਤੁਹਾਡੀ ਮਰਿਆਦਾ ਕੀ ਰਹਿ ਗਈ ਉੱਥੇ? ਜੇ ਤਾਂ ਚੱਲਣਾ ਹੈ ਗੁਰੂ ਦੀ ਮਰਿਆਦਾ ਅਨੁਸਾਰ, ਫਿਰ ਤਾਂ ਭਾਈ ਦੇਖੋ ਆ ਸਰੀਰ ਦੀ ਸਫਾਈ ਰੱਖਣੀ ਹੋਰ ਗੱਲ ਆ, ਸੰਭਾਲ ਕਰਨੀ ਹੋਰ ਗੱਲ ਆ। ਇਹ ਦੇਹ ਬੜੀ ਪਵਿੱਤਰ ਆ ਜਿਹੜੀ ਰੱਬ ਵੱਲੋਂ ਸਾਨੂੰ ਮਿਲੀ ਹੋਈ ਆ, ਕਿਉਂਕਿ ਇਹ ਇੱਕ ਪੌੜੀ ਆ ਜਿਹਦੇ ਰਾਹੀਂ ਪਰਮਾਤਮਾ ਦੀ ਇੱਕ ਦਵਾਰ ਆ, ਉਹਦੀ ਪ੍ਰਾਪਤੀ ਹੁੰਦੀ ਆ ਗੁਰੂ ਦੀ। ਮਨੁੱਖਾ ਦੇਹ ਨਾਲ ਆਪਾਂ ਸਾਧ ਸੰਗਤ ਕਰ ਸਕਦੇ ਹਾਂ। ਇਹੀ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹਦੇ ਦੁਆਰਾ ਹੀ ਉਹ ਰੱਬ ਦੀ ਪ੍ਰਾਪਤੀ ਹੋਣੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗੁਰੂ ਦੀ ਮਰਿਆਦਾ ਨੂੰ ਭੁੱਲ ਜਾਈਏ ਤੇ ਚਲੇ ਜਾਈਏ ਨਾਈ ਦੇ ਪਾਸ, ਉੱਥੇ ਜਾ ਕੇ ਕਹਿ ਦਈਏ ਵੀ ਕੈਂਚੀ ਤਾਂ ਉਹਨੇ ਲਾਈ ਨਹੀਂ, ਤੇ ਸਾਧ ਸੰਗਤ ਜੀ ਤੇ ਕਹਿ ਦਈਏ ਵੀ ਇਹ ਦਾੜ੍ਹੀ ਵਿੱਚ ਛੱਲੇ ਪਵਾਉਣਾ ਠੀਕ ਗੱਲ ਆ। ਬਹੁਤ ਲੋਕ ਇਹ ਉਦਾਹਰਨ ਦਿੰਦੇ ਹੁੰਦੇ ਆ ਕਿ ਇਹ ਕਿਹੜਾ ਮੈਂ ਦਾੜ੍ਹੀ ਨੂੰ ਕੈਂਚੀ ਲਾਈ ਆ, ਇਹ ਕਿਹੜਾ ਮੈਂ ਇਸ ਤਰ੍ਹਾਂ ਕੀਤਾ। ਭਾਈ ਦੇਖੋ, ਜਦੋਂ ਇਹ ਮਰਿਆਦਾ ਵਿੱਚ ਹੀ ਹੈ ਨਹੀਂ, ਗੱਲ ਕੈਂਚੀ ਜਾਂ ਨਾ ਕੈਂਚੀ ਦੀ ਨਹੀਂ ਹੈਗੀ, ਉਹਦੇ ਵਿੱਚ ਜਿਹੜੀ ਉਹਦੀ ਮਰਿਆਦਾ ਭੰਗ ਹੋ ਰਹੀ ਆ ਰੱਬੀ ਭਾਣੇ ਦੀ, ਉਹ ਠੀਕ ਗੱਲ ਨਹੀਂ। ਬਹੁਤ ਲੋਕ ਇਹ ਕਰ ਰਹੇ ਆ, ਅੰਮ੍ਰਿਤਧਾਰੀ ਵੀ ਕਰੀ ਜਾਂਦੇ ਆ।
ਖਾਸ ਕਰਕੇ ਤੁਸੀਂ ਵੇਖੋਗੇ ਜਿਵੇਂ ਹੁਣ ਵਿਆਹ ਸ਼ਾਦੀਆਂ ਹੋ ਰਹੀਆਂ ਨੇ, ਆਨੰਦ ਕਾਰਜ ਹੋ ਰਹੇ ਆ, ਜਿਵੇਂ ਕਿ ਪਿਛਲੇ ਮਹੀਨੇ ਵਿੱਚ ਜ਼ਿਆਦਾ ਹੋਏ ਨੇ ਆਨੰਦ ਕਾਰਜ ਤੁਹਾਡੇ ਆਸੇ-ਪਾਸੇ। ਕੁਝ ਐਸੇ ਗੁਰਸਿੱਖ ਵੀਰ ਦਾੜ੍ਹੀ ਵਿੱਚ ਛੱਲੇ ਪਵਾ ਕੇ ਤੇ ਆਨੰਦ ਕਾਰਜ ਕਰਵਾਉਂਦੇ ਆ। ਜਿਹੜੇ ਗੁਰੂ ਨੇ ਮੋਹਰ ਲਾਉਣੀ ਆ ਗੁਰਬਾਣੀ ਦੀ, ਜਿਹੜੇ ਗੁਰੂ ਦੀ ਮੋਹਰ ਲੱਗਦੀ ਆ ਤੇ ਅਸੀਂ ਪਤੀ ਪਤਨੀ ਦਾ ਸਾਡਾ ਰਿਸ਼ਤਾ ਜਿਹੜਾ ਨਾਤਾ ਜੁੜਦਾ। ਜੇ ਮੋਹਰ ਗੁਰਬਾਣੀ ਦੀ ਨਾ ਲੱਗੇ, ਆਪਾਂ ਮੰਨ ਲਾਂਗੇ ਕਿਸੇ ਨੂੰ ਪਤੀ ਪਤਨੀ? ਜਿਸ ਗੁਰੂ ਸਾਹਿਬ ਜੀ ਦੇ ਪਰਿਕਰਮਾ ਕਰਕੇ ਆਪਾਂ ਚਾਰ ਲਾਵਾਂ ਕਰਦੇ ਹਾਂ, ਸਾਧ ਸੰਗਤ ਜੀ ਵਾਰ-ਵਾਰ ਸਜਦਾ ਕਰਦੇ ਮਹਾਰਾਜ ਨੂੰ, ਤੇ ਜੇ ਉਹਦੀ ਮਰਿਆਦਾ ਅਨੁਸਾਰ ਹੀ ਨਹੀਂ, ਫਿਰ ਖੁਸ਼ੀਆਂ ਕਿਵੇਂ ਮਿਲ ਜਾਣਗੀਆਂ? ਫਿਰ ਇਹ ਟੇਢੀਆਂ ਜੂਨਾਂ 'ਚ ਹੀ ਪੈਣਗੇ, ਫਿਰ ਰਿੱਛ ਦੀ ਜੂਨੀ 'ਚ ਹੀ ਪੈਣਗੇ। ਹੁਣ ਰਿੱਛ ਦੀ ਜਿਹੜੀ ਜੂਨੀ ਆ, ਉਹਨੂੰ ਉਹ ਜੰਗਲ ਦੇ ਵਿੱਚ ਸ਼ਿਕਾਰੀ ਜਿਹੜੇ ਆ ਫੜ ਲੈਂਦੇ ਆ ਰਿੱਛ ਦੇ ਬੱਚੇ ਨੂੰ, ਫਿਰ ਉਹਨੂੰ ਸਿਖਾਉਂਦੇ ਆ ਪਿੰਡਾਂ ਪਿੰਡਾਂ 'ਚ ਜਾ ਕੇ ਜਾਂ ਰਾਜਿਆਂ ਸਾਹਮਣੇ ਇਹਨਾਂ ਦੇ ਤਮਾਸ਼ੇ ਕੀਤੇ ਜਾਂਦੇ ਹੁੰਦੇ ਸੀ। ਮਹਾਰਾਜ ਦਾ ਐਸਾ ਵੀ ਇਤਿਹਾਸ ਆਉਂਦਾ ਜਿਹਦੇ ਵਿੱਚ ਉਹਨਾਂ ਨੇ ਰਿੱਛ ਦਾ ਵੀ ਉਧਾਰ ਕੀਤਾ। ਗੁਰੂ ਸਾਹਿਬ ਤਾਂ ਬਖਸ਼ਣਹਾਰ ਨੇ, ਮਹਾਰਾਜ ਤਾਂ ਚਲੋ ਆਪਾਂ ਜਦੋਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਦੇਖੋ ਉਦੋਂ ਸਾਨੂੰ ਬਖਸ਼ ਦਿੰਦੇ ਆ। ਗੁਰੂ ਸਾਹਿਬ ਦਾ ਤਾਂ ਸੁਭਾਅ ਹੀ ਇੱਦਾਂ ਹੈ, ਬਿਰਧ ਹੀ ਇੱਦਾਂ ਵਾ ਮਹਾਰਾਜ ਦਾ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਸਾਨੂੰ ਜੇ ਪਤਾ ਆਹ ਫਲਾਣੀ ਚੀਜ਼ ਗਲਤ ਆ ਤੇ ਅਸੀਂ ਉਹ ਕਰਨੀ ਹੋਈ ਆ। ਚਲੋ ਜਦੋਂ ਨਹੀਂ ਪਤਾ ਵੀ ਆਹ ਚੀਜ਼ ਗਲਤ ਆ ਜਾਂ ਸਹੀ, ਅਸੀਂ ਕਰਤੀ, ਉਹ ਗੱਲ ਹੋਰ ਆ, ਪਰ ਹੁਣ ਤਾਂ ਪਤਾ ਨਾ, ਫਿਰ ਵੀ ਲੋਕ ਕਰ ਰਹੇ ਆ। ਮਾੜੀ ਗੱਲ ਇਹ ਹੁੰਦੀ, ਇਹਨੂੰ ਕਹਿੰਦੇ ਆ ਚਲਾਕੀ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਭਗਤ ਕਬੀਰ ਜੀ ਕਹਿੰਦੇ ਆ ਬੰਦਾ ਸਾਰਾ ਕੁਝ ਜਾਣਦਾ ਫਿਰ ਵੀ ਪਾਪ ਕਮਾਈ ਜਾਂਦਾ। ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਆਪਣੇ ਹੱਥ ਵਿੱਚ ਦੀਵਾ ਰੱਖਣ ਦਾ ਲਾਭ ਕੀ ਜੇ ਡਿੱਗਣਾ ਹੀ ਖੂਹ 'ਚ ਆ, ਕੀ ਫਾਇਦਾ ਭਾਈ, ਕੋਈ ਫਾਇਦਾ ਨਹੀਂ। ਫਿਰ ਗੁਰੂ ਮਹਾਰਾਜ ਜੀ ਕਹਿਣ ਲੱਗੇ, ਇਨਸਾਨ ਸਮਝਦਾ ਹੀ ਨਹੀਂ, ਉਹਦੀ ਆਦਤ ਹੀ ਉਹਨੂੰ ਇਹ ਜੂਨਾਂ ਵਿੱਚ ਪੈਣ ਲਈ ਮਜਬੂਰ ਕਰ ਦਿੰਦੀ ਆ। ਕਈ ਵਾਰੀ ਬੰਦੇ ਦੇ ਕਰਮ ਹੀ ਉਹਨੂੰ ਇਸ ਤਰ੍ਹਾਂ ਦੇ ਬਣਾ ਦਿੰਦੇ ਆ, ਸਾਰੀ ਜ਼ਿੰਦਗੀ ਉਹ ਜੰਜਾਲਾਂ ਦੇ ਵਿੱਚ ਰਹਿੰਦਾ ਹੈ। ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ। ਕਹਿੰਦੇ ਭਗਤਾਂ ਨੂੰ ਵੀ ਕਹਿਣਾ ਪੈ ਗਿਆ। ਫਿਰ ਸਿੰਘਾਂ ਨੇ ਆਖਿਆ, ਮਹਾਰਾਜ ਕਿਵੇਂ ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਜੀ ਕਹਿੰਦੇ, ਇਹ ਇੱਕ ਬਾਂਦਰ ਦੀ ਕਥਾ ਜੋ ਭਗਤ ਕਬੀਰ ਸਾਹਿਬ ਜੀ ਨੇ ਬਿਆਨ ਕੀਤੀ ਆ, ਬੜੀ ਸੁਣਨਯੋਗ ਹੈ। ਇਹ ਬਾਂਦਰ ਕਿਵੇਂ ਭਾਈ ਫਸ ਜਾਂਦਾ ਜੰਜਾਲ ਦੇ ਵਿੱਚ, ਬਹੁਤੇ ਲੋਕਾਂ ਨੂੰ ਨਹੀਂ ਪਤਾ। ਲੋਕ ਕੀ ਕਰਦੇ ਆ, ਬਾਂਦਰਾਂ ਨੂੰ ਫੜਨ ਲਈ ਇੱਕ ਭੀੜੇ ਜਿਹੇ ਮੂੰਹ ਵਾਲਾ ਭਾਂਡਾ ਲੈ ਕੇ ਉਹਨੂੰ ਜ਼ਮੀਨ 'ਚ ਦੱਬ ਦਿੰਦੇ ਆ, ਉਹਦੇ ਵਿੱਚ ਭੁੱਜੇ ਹੋਏ ਛੋਲੇ ਪਾ ਦਿੰਦੇ ਆ, ਮੂੰਹ ਉਹਦਾ ਨੰਗਾ ਰੱਖਦੇ ਆ ਜਿਹੜੇ ਬਾਂਦਰਾਂ ਨੂੰ ਫੜਨ ਵਾਲੇ ਆ। ਤੇ ਬਾਂਦਰ ਜਦੋਂ ਆਉਂਦਾ, ਆਪਦਾ ਹੱਥ ਭਾਂਡੇ ਵਿੱਚ ਪਾ ਕੇ ਉਹ ਦਾਣਿਆਂ ਦੀ ਮੁੱਠੀ ਭਰ ਲੈਂਦਾ ਉਹਦੇ ਵਿੱਚ, ਪਰ ਭਰੀ ਹੋਈ ਜਿਹੜੀ ਮੁੱਠੀ ਆ ਉਹ ਭੀੜੇ ਮੂੰਹ ਚੋਂ ਨਿਕਲਦੀ ਨਹੀਂ, ਹੁਣ ਬਾਹਰ ਨਿਕਲ ਵੀ ਨਹੀਂ ਸਕਦੀ। ਤੇ ਲਾਲਚ ਵਿੱਚ ਫਸਿਆ ਹੋਇਆ ਬਾਂਦਰ ਦਾਣੇ ਵੀ ਨਹੀਂ ਛੱਡਦਾ। ਤੁਸੀਂ ਦੇਖੋ ਇਸੇ ਤਰ੍ਹਾਂ ਫਿਰ ਉੱਥੇ ਬੈਠਾ ਰਹਿੰਦਾ ਤੇ ਸ਼ਿਕਾਰੀ ਆ ਕੇ ਉਹਨੂੰ ਫੜ ਲੈਂਦੇ ਆ।
ਬਿਲਕੁਲ ਇਹੀ ਹਾਲ ਜੋ ਬਾਂਦਰ ਦਾ ਭਗਤ ਜੀ ਕਹਿ ਰਹੇ ਆ, ਉਹੀ ਹਾਲ ਬੰਦੇ ਦਾ। ਬੰਦਾ ਇੱਦਾਂ ਸਹਿਜੇ ਸਹਿਜੇ ਫਸ ਜਾਂਦਾ ਮਾਇਆ ਦੇ ਵਿੱਚ, ਵਿਕਾਰਾਂ ਵਿੱਚ, ਫਿਰ ਉਹ ਐਸਾ ਹੋ ਜਾਂਦਾ ਸਾਧ ਸੰਗਤ ਜੀ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ, ਛੂਟਣ ਕੋ ਸਹਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਹੁਣ ਬਾਂਦਰ ਨੂੰ ਕੀ ਕਰਦੇ ਆ? ਕੈਦ ਵਿੱਚ ਤਾਂ ਪੈ ਗਿਆ, ਲਾਲਚ ਦੇ ਵੱਸ ਹੋ ਕੇ ਉਹਨੂੰ ਹਰੇਕ ਘਰ ਦੇ ਬੂਹੇ 'ਤੇ ਨਚਾਇਆ ਜਾਂਦਾ। ਜਿਵੇਂ ਰਿੱਛ ਆ, ਰਿੱਛ ਨੂੰ ਵੀ ਲੋਕ ਨਚਾਉਂਦੇ ਹੁੰਦੇ ਸੀ, ਬਾਂਦਰ ਨੂੰ ਵੀ ਨਚਾਉਂਦੇ ਆ। ਇੱਦਾਂ ਹੀ ਸਾਧ ਸੰਗਤ ਜੀ, ਜੈਸਾ ਰੰਗ ਕੁਸੁੰਭ ਕਾ ਮਨ ਬੌਰਾ ਰੇ। ਐ ਮੇਰੇ ਕਮਲੇ ਮਨ, ਸਮਝਣਾ ਕਰ। Guru Gobind Singh Ji ਮਹਾਰਾਜ ਕਹਿੰਦੇ ਜਿਵੇਂ ਕੁਸੁੰਭੇ ਦਾ ਰੰਗ ਥੋੜ੍ਹੇ ਦਿਨ ਹੀ ਰਹਿੰਦਾ, ਇਹ ਇੱਕ ਕਿਸਮ ਦਾ ਫੁੱਲ ਹੁੰਦਾ ਜਿਹਦੇ ਨਾਲ ਲੋਕ ਕੱਪੜਾ ਰੰਗਿਆ ਕਰਦੇ ਸੀ, ਅਤੇ ਇਹ ਰੰਗ ਨਾਲ ਜਿਹੜਾ ਕੱਪੜਾ ਰੰਗਿਆ ਸੀ 2 ਕੁ ਦਿਨ ਹੀ ਰਹਿੰਦਾ ਹੁੰਦਾ ਸੀ, ਥੋੜ੍ਹੇ ਦਿਨਾਂ ਵਿੱਚ ਹੀ ਹੋਰ ਹੀ ਬਣ ਜਾਂਦਾ ਸੀ, ਬਹੁਤ ਬੁਰਾ ਲੱਗਦਾ ਸੀ ਬਾਅਦ ਵਿੱਚ। ਇਵੇਂ ਹੀ ਨਹਾਵਨ ਕੋ ਤੀਰਥ ਘਨੇ ਮਨ ਬੌਰਾ ਰੇ, ਪੂਜਨ ਕੋ ਬਹੁ ਦੇਵ। ਤਾਂ ਇਵੇਂ ਨਹਾਉਣ ਨੂੰ ਤਾਂ ਬੜੇ ਇਸ਼ਨਾਨ ਆ, ਬੜੇ ਤੀਰਥ ਆ, ਗੱਲ ਤਾਂ ਸਾਰੀ ਭਾਵਨਾ ਦੀ ਆ ਬੰਦੇ ਦੀ। ਫਿਰ ਉਹਨੂੰ ਆਖਿਆ ਭਾਈ ਜਿਹੜਾ ਵੀ ਕੋਈ ਦਾੜ੍ਹੀ ਨੂੰ ਰੰਗ ਕਰੇਗਾ, ਜਾਂ ਅੱਜ ਦੀ ਆਪਾਂ ਗੱਲ ਕਰਦੇ ਹਾਂ, ਜੇ ਕੋਈ ਅੱਜ ਵੀ ਦਾੜ੍ਹੀ ਦੀ ਇਹ ਮਰਿਆਦਾ ਨਹੀਂ ਰੱਖੇਗਾ, ਕੇਸਾਂ ਦੀ ਮਰਿਆਦਾ ਨਹੀਂ ਰੱਖੇਗਾ, ਫਿਰ ਤਾਂ ਭਾਈ ਉਹਨੂੰ ਵਿਕਾਰਾਂ ਵਿੱਚ ਡੁੱਬੇ ਨੂੰ ਗੁਰੂ ਸਾਹਿਬ ਜੀ ਬਖਸ਼ ਦੇਣ ਬਖਸ਼ ਦੇਣ, ਪਰ ਰਹਿਤ ਮਰਿਆਦਾ ਜਾਂ ਰਹਿਤਨਾਮਿਆਂ ਵਿੱਚ ਉਹਦੇ ਲਈ ਕੋਈ ਜਗ੍ਹਾ ਨਹੀਂ ਹੈਗੀ। ਗੁਰੂ ਦਾ ਸਿੱਖ ਕਹਾਉਣ ਦਾ ਹੱਕਦਾਰ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਆਪਾਂ ਮਰਿਆਦਾ ਭੁੱਲਦੇ ਜਾ ਰਹੇ ਹਾਂ, ਪਰ ਜਦੋਂ ਆਪਾਂ ਵੱਡੇ ਵੱਡੇ ਬੰਦੇ, ਉੱਚੇ ਬੰਦਿਆਂ ਦਾ ਜੀਵਨ ਪੜ੍ਹਦੇ ਹਾਂ, ਉੱਚੇ ਬੰਦਿਆਂ ਤੋਂ ਭਾਵ ਮੇਰਾ ਜੋ ਮਾਇਆ ਕਰਕੇ ਉੱਚੇ ਨਹੀਂ, ਜੋ ਗੁਣਾਂ ਕਰਕੇ ਉੱਚੇ ਆ, ਉਹਨਾਂ ਦਾ ਜੀਵਨ ਜਦੋਂ ਪੜ੍ਹਦੇ ਆਪਾਂ ਹੈਰਾਨ ਹੋ ਜਾਂਦੇ ਹਾਂ। ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਦਾ। ਰੂਸ ਦੇਸ਼ ਦਾ ਇੱਕ ਪ੍ਰਸਿੱਧ ਲਿਖਾਰੀ ਹੋਇਆ, ਹੋ ਸਕਦਾ ਤੁਸੀਂ ਸਾਰਿਆਂ ਨੇ ਉਹਦਾ ਨਾਂ ਸੁਣਿਆ ਹੋਵੇ, ਉਹਦਾ ਨਾਂ ਸੀ ਸ੍ਰੀ ਟਾਲਸਟਾਏ। ਉਹ ਪਤਾ ਕੀ ਕਰਦਾ ਸੀ? ਆਪਦੇ ਕੇਸਾਂ ਦਾ, ਆਪਦੀ ਦਾੜ੍ਹੀ ਦਾ ਬਹੁਤ ਖਿਆਲ ਰੱਖਦਾ ਹੁੰਦਾ ਸੀ, ਬਹੁਤ ਜ਼ਿਆਦਾ। ਜਿਵੇਂ ਅੱਜ ਆਪਣੇ ਸਿੱਖਾਂ ਦੇ ਘਰੇ ਬੱਚੇ ਜਨਮ ਲੈ ਕੇ ਦਾੜ੍ਹੀ ਕਟਾ ਦਿੰਦੇ ਆ, ਕਈ ਕੇਸ ਰੱਖ ਲੈਂਦੇ ਆ, ਇਹ ਵੀ ਫਿਰ ਅੱਧਾ ਹੁਕਮ ਹੀ ਮੰਨਦੇ ਆ, ਅੱਧੀ ਗੱਲ ਮੰਨ ਲਈ ਗੁਰੂ ਦੀ, ਅੱਧੀ ਨਾ ਮੰਨੀ, ਇਹ ਨਾ ਮੰਨਣ ਵਾਂਗ ਹੀ ਹੁੰਦਾ। ਹੁਣ ਜਦੋਂ ਉਹ ਤੋਂ ਪੁੱਛਿਆ ਗਿਆ, ਭਾਈ ਤੂੰ ਇਹੋ ਜਿਹਾ ਕਿਉਂ ਕਰਦਾ? ਉਹਨੇ ਕੇਸਾਂ ਨੂੰ ਕੁਦਰਤ ਦੇ ਨੇੜੇ ਹੋਣ ਦਾ ਸਾਧਨ ਦੱਸਿਆ ਤੇ ਪਤਾ ਕੀ ਗੱਲ ਕਹੀ ਸੀ? ਕਹਿਣ ਲੱਗਾ, ਬੰਦੇ ਦੇ ਸਰੀਰ ਉੱਤੇ ਰੋਮ ਇਵੇਂ ਆ ਜਿਵੇਂ ਧਰਤੀ ਲਈ ਬਨਸਪਤੀ ਹੁੰਦੀ ਆ। ਇਹਦਾ ਭਾਵ ਪਤਾ ਕੀ ਨਿਕਲਿਆ, ਅਰਥ ਕੀ ਹੋਏ? ਜਿਵੇਂ ਬਨਸਪਤੀ ਤੋਂ ਬਿਨਾਂ ਧਰਤੀ ਵੀਰਾਨ ਹੋ ਜਾਂਦੀ ਆ, ਬੰਜਰ ਹੋ ਜਾਂਦੀ ਆ, ਕਰੂਪ ਲੱਗਦੀ ਆ, ਇਵੇਂ ਕੇਸਾਂ ਤੋਂ ਬਿਨਾਂ ਬੰਦੇ ਦਾ ਸਰੀਰ ਵੀ ਵੀਰਾਨ ਜਿਹਾ ਹੁੰਦਾ। ਕੇਸ ਜਿਹੜੇ ਆ, ਸਰੀਰ ਦੇ ਸਾਰੇ ਰੋਮ ਜਿਹੜੇ ਆ, ਇਹੀ ਬੰਦੇ ਨੂੰ ਸੁੰਦਰਤਾ ਬਖਸ਼ਦੇ ਆ।
ਤਾਂ ਉਹ ਜਿਹੜਾ ਰੂਸ ਦਾ ਪ੍ਰਸਿੱਧ ਲਿਖਾਰੀ ਆ, ਬਹੁਤ ਸੋਹਣੀਆਂ ਕਿਤਾਬਾਂ ਵੀ ਜਿਹਨੇ ਲਿਖੀਆਂ ਨੇ, ਉਹਨੂੰ ਇਹ ਕਹਿਣਾ ਪੈ ਗਿਆ ਆਪਦੀ ਖੋਜ ਦੇ ਵਿੱਚ, ਕਹਿੰਦੇ ਔਰਤਾਂ ਲਈ ਤਾਂ ਇਹ ਕੇਵਲ ਸ਼ਿੰਗਾਰ ਨਹੀਂ ਜਿਹੜੇ ਕੇਸ ਆ, ਜਦੋਂ ਔਰਤ ਨੂੰ ਗਰਭ ਹੁੰਦਾ ਹੈ ਉਦੋਂ ਵੀ ਇਹ ਕੇਸ ਬੜੇ ਉਪਯੋਗੀ ਆ। ਕਿਸੇ ਨੇ ਪੁੱਛਿਆ ਭਾਈ ਉਹ ਕਿਵੇਂ? ਕਹਿੰਦਾ ਉਹ ਇਸ ਕਰਕੇ ਕਿਉਂਕਿ ਗਰਭ ਦੇ ਦੌਰਾਨ ਕੁਦਰਤੀ ਰੂਪ ਦੇ ਵਿੱਚ ਔਰਤ ਦੇ ਜਿਹੜੇ ਵਾਲ ਹੁੰਦੇ ਆ, ਕੇਸ ਹੁੰਦੇ ਆ, ਉਹ ਸੰਘਣੇ ਤੇ ਲੰਮੇ ਹੋਣ ਲੱਗ ਜਾਂਦੇ ਆ। ਕਿਉਂਕਿ ਦੇਖੋ ਇਹਨਾਂ ਨੇ ਗਰਭ ਵਿੱਚ ਪਲ ਰਹੇ ਬੱਚੇ ਨੂੰ ਪੂਰਨ ਇਨਸਾਨ ਬਣਾਉਣ ਲਈ ਕਾਫੀ ਕੁਝ ਦੇਣਾ। ਕਮਾਲ ਦੀ ਗੱਲ ਆ, ਜਦੋਂ ਬੱਚੇ ਦਾ ਜਨਮ ਹੋ ਜਾਂਦਾ ਇਹ ਵਾਲ ਫਿਰ ਘਟ ਜਾਂਦੇ ਆ ਤੇ ਹਲਕੇ ਹੋ ਜਾਂਦੇ ਆ। ਕਿੰਨੇ ਹਵਾਲੇ ਆਪਣੇ ਸਾਹਮਣੇ ਆਉਂਦੇ ਆ ਜਿੱਥੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਮਹਾਰਾਜ ਤਾਂ ਕਹਿ ਰਹੇ ਆ, ਰੂਸ ਦੇ ਪ੍ਰਸਿੱਧ ਜਿਹੜੇ ਆ ਲਿਖਾਰੀ ਵੀ ਇਹ ਗੱਲ ਕਹਿ ਰਹੇ ਆ। ਮੇਰੇ ਕਹਿਣ ਦਾ ਭਾਵ ਇਹ ਆ ਕਿ ਸਾਨੂੰ ਜੇ ਅਸੀਂ ਗੁਰੂ ਮਰਿਆਦਾ ਅਨੁਸਾਰ ਰਹਾਂਗੇ ਸੁੱਖ ਪਾਵਾਂਗੇ ਭਾਈ, ਨਹੀਂ ਤਾਂ ਫਿਰ ਦੁੱਖ ਮਿਲਣਾ ਹੀ ਮਿਲਣਾ ਹੈ। ਇਸੇ ਕਰਕੇ ਮਹਾਰਾਜ ਨੇ ਆਖਿਆ ਗੁਰੂ ਦੇ ਬਚਨਾਂ ਨੂੰ ਮੰਨਣਾ ਹੀ ਸੌਖਾ, ਗੁਰੂ ਤੋਂ ਮੁਨਕਰ ਹੋ ਜਾਣਾ ਹੀ ਦੁੱਖ ਆ। ਤੇ ਇੱਥੇ 100 ਸਾਖੀ ਦੇ ਵਿੱਚ ਇੱਕ ਹੋਰ ਬੜੀ ਸੁੰਦਰ ਕਥਾ ਆਉਂਦੀ ਆ, ਜਦੋਂ ਮਹਾਰਾਜ ਸ਼ਿਕਾਰ ਖੇਡ ਕੇ ਵਾਪਸ ਆ ਰਹੇ ਆ, ਉਹ ਦਾੜ੍ਹੀ ਰੰਗਣ ਵਾਲਾ ਤਾਂ ਮਹਾਰਾਜ ਨੂੰ ਮਿਲਿਆ ਹੀ ਆ, ਉਹਨੇ ਤਾਂ ਭੁੱਲ ਬਖਸ਼ਾਈ। ਇੱਕ ਹੋਰ ਗੁਰੂ ਸਾਹਿਬ ਜੀ ਨੂੰ ਪ੍ਰੇਮੀ ਮਿਲੇ ਆ, ਜਿਨ੍ਹਾਂ ਨੇ ਮਹਾਰਾਜ ਤੋਂ ਪੁੱਛਿਆ ਸੀ, ਸੱਚੇ ਪਾਤਸ਼ਾਹ ਸਾਨੂੰ ਆਪ ਜੀ ਮਾਰਗਦਰਸ਼ਨ ਕਰੋ ਕਿ ਸਾਨੂੰ ਜ਼ਿੰਦਗੀ ਵਿੱਚ ਜੇ ਆਪ ਜੀ ਦੇ ਦਰਸ਼ਨ ਕਰਨੇ ਹੋਣ ਕਿਵੇਂ ਹੋ ਸਕਦੇ ਆ। ਕਈ ਵਾਰ ਮਹਾਰਾਜ ਆਪ ਜੰਗਾਂ ਯੁੱਧਾਂ ਦਾ ਸਮਾਂ ਹੈ, ਕਿਤੇ ਨਾ ਕਿਤੇ ਆਪ ਜੀ ਸਾਡੇ ਤੋਂ ਸਰੀਰ ਕਰਕੇ ਵਿਛੜ ਜਾਂਦੇ, ਸਾਨੂੰ ਆਪ ਜੀ ਦੇ ਦਰਸ਼ਨ ਕਿਵੇਂ ਹੋਣਗੇ? ਉਦੋਂ ਮਹਾਰਾਜ ਨੇ ਆਖਿਆ ਸੀ, ਭਾਈ ਸਤਿਗੁਰ ਦੀ ਬਾਣੀ ਨੂੰ ਜਦੋਂ ਪੜ੍ਹੋਗੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਹ ਗੁਰਬਾਣੀ ਗੁਰੂ ਦਾ ਹੀ ਸਰੂਪ ਆ ਤੇ ਗੁਰੂ ਜੀ ਗੁਰਬਾਣੀ ਦਾ ਸਰੂਪ ਨੇ। ਗੁਰਬਾਣੀ ਵਿੱਚ ਅੰਮ੍ਰਿਤ ਰਸ ਆ, ਜੇਕਰ ਜੋ ਗੁਰੂ ਦੀ ਬਾਣੀ ਉਚਾਰਦਾ, ਸ਼ਰਧਾ ਧਾਰਦਾ, ਉਹ ਸਿੱਖ ਨੂੰ ਦਰਸ਼ਨ ਹੋ ਜਾਣਗੇ ਸਾਡੇ। ਜਿਹੜਾ ਵੀ ਸਿੱਖ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਰੱਖੇਗਾ, ਇਹ ਬਾਣੀ ਨੂੰ ਪੜ੍ਹੇਗਾ, ਉਹਨੂੰ ਯਕੀਨੀ ਤੌਰ ਤੇ ਦਰਸ਼ਨ ਹੋ ਜਾਇਆ ਕਰਨਗੇ। ਤੇ ਇੰਨਾ ਹੀ ਨਹੀਂ, ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਹਰ ਜਗ੍ਹਾ ਤੇ ਉਹਨੂੰ ਰੱਬ ਹੀ ਰੱਬ ਪ੍ਰਤੀਤ ਹੋਵੇਗਾ ਤੇ ਬੰਦਾ ਆਪਦੇ ਮਨ ਵਿੱਚ ਬੀਜੇ ਕਰਮਾਂ ਦਾ ਹੀ ਫਲ ਖਾਂਦਾ ਤੇ ਦੁਖੀ ਹੁੰਦਾ। ਇਹ ਗੱਲ ਸੱਚੀ ਆ। ਜੇ ਬੀਜ ਬੀਜ ਕੇ ਆਪ ਹੀ ਖਾਣੇ ਆ, ਸੋਹਣੇ ਬੀਜ ਬੀਜਣੇ ਚਾਹੀਦੇ ਆ। ਇੱਥੇ ਮਹਾਰਾਜ ਜੀ ਜਦੋਂ ਆਪਾਂ ਉਹਨਾਂ ਦੇ ਜੀਵਨ ਬਾਰੇ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਗੁਰਬਾਣੀ ਦਾ ਸਤਿਕਾਰ ਕਰਨਾ, ਰਹਿਤ ਰੱਖਣ ਬਾਰੇ ਕਹਿ ਰਹੇ ਆ। ਕੇਸਾਂ ਨੂੰ ਰੱਖਣ ਬਾਰੇ ਤਾਂ ਇੱਕ ਵਾਰੀ ਦਸਵੇਂ ਪਾਤਸ਼ਾਹ ਜੀ ਨੇ ਭਾਈ ਦਾਨ ਸਿੰਘ ਜੀ ਉਹਨਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਸੀ, ਉਹ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਆਪਦੇ ਸ਼ਬਦਾਂ ਵਿੱਚ ਦਰਜ ਕੀਤੀ, ਬੜੀ ਸੁੰਦਰ ਹੈ। ਦਾਨ ਸਿੰਘ ਸੁਣ ਕਰਨ ਜਾ ਕੋ, ਹੋਰੇ ਪਰਿਓ ਨਰਕ ਸਿੱਖ ਤਾਕੋ। ਕੇਸਨ ਤੇ ਹਮ ਲੇਹੋ ਪਛਾਣ, ਚਹਿ ਬਚਾਵਨ ਕਸ਼ਟ ਮਹਾਨ। ਕੇਸਨ ਤੇ ਗਏ ਤੁਰਤ ਨਿਕਾਰੇ, ਆਪਣੀ ਲਾਗੀ ਛਾਪ ਵਿਚਾਰੇ। ਮਹਾਰਾਜ ਕਹਿੰਦੇ ਕੇਸ ਇਹ ਤਾਂ ਗੁਰੂ ਦੀ ਮੋਹਰ ਆ। ਗੁਰੂ ਸਾਹਿਬ ਜੀ ਕਹਿੰਦੇ ਵੱਡੇ ਤੋਂ ਵੱਡੇ ਕਸ਼ਟ ਵਿੱਚੋਂ ਆਪਣੇ ਸਿੰਘ ਖਾਲਸੇ ਤੇ ਛਾਪ ਲੱਗੀ ਹੋਈ ਆ, ਉਹਨਾਂ ਨੂੰ ਦੇਖ ਕੇ ਮੈਂ ਵੀ ਇਹ ਮੇਰੇ ਸਿੱਖ ਆ, ਗੁਰੂ ਦੀ ਮੋਹਰ ਇਹਦੇ ਤੇ ਹੈਗੀ ਆ, ਤੇ ਉਹਨਾਂ ਨੂੰ ਬਚਾ ਲਿਆ ਜਾਂਦਾ। ਇਵੇਂ ਕੇਸਾਧਾਰੀ ਸਿੱਖ ਨੂੰ ਅਹਿਸਾਸ ਤਾਂ ਜ਼ਰੂਰ ਰਹੇਗਾ, ਉਹਦੇ ਪਿੱਛੇ ਉਹਦਾ ਮਾਲਕ ਖੜਾ। ਅਜਿਹੀ ਭਾਵਨਾ ਦੇ ਨਾਲ ਆਪਾਂ ਭਾਈ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਗੁਰੂ ਸਾਹਿਬ ਦੇ ਕਥਨ ਅਨੁਸਾਰ ਉਹਨਾਂ ਦਾ ਜਿਹੜਾ ਸਰੀਰ ਆ ਪੰਥ ਵਿੱਚ ਆ ਤੇ ਆਤਮਾ ਗ੍ਰੰਥ ਵਿੱਚ ਆ। ਇਸੇ ਲਈ ਜੇ Guru Gobind Singh Ji ਖਾਲਸੇ ਨੂੰ ਆਪਣਾ ਰੂਪ ਸਮਝਦੇ ਆ ਤੇ ਭਾਈ ਖਾਲਸੇ ਦਾ ਵੀ ਫਰਜ਼ ਬਣਦਾ ਕਿ ਉਹ ਆਪਣਾ ਗੁਰੂ ਦਾ ਸਰੂਪ ਧਾਰੇ, ਕਕਾਰਾਂ ਦੀ ਕੇਸਾਂ ਦੀ ਮਹੱਤਤਾ ਨੂੰ ਕੰਠ ਕਰੇ, ਭੁੱਲੇ ਨਾ ਕਦੇ। ਗੁਰੂ ਦੀ ਮਿਹਰ ਤੇ ਨਿਕਟਤਾ ਦਾ ਪਾਤਰ ਫੇਰ ਹੀ ਬਣਿਆ ਜਾਣਾ। ਇਹ ਕੇਸ ਹੀ ਆ, ਇਹ ਕਕਾਰ ਹੀ ਆ ਜਿਹਦੇ ਨਾਲ ਸਾਧ ਸੰਗਤ ਜੀ ਇਹ ਖਾਲਸਾ ਬਹੁਤ ਨਿਆਰਾ ਲੱਗਦਾ ਤੇ ਗੁਰੂ ਦੇ ਰੂਪ ਵਰਗਾ ਹੀ ਜਾਪਦਾ। ਤਾਂ ਜਬ ਲਗ ਰਹੈ ਖਾਲਸਾ ਨਿਆਰਾ, ਤਬ ਲਗ ਤੇਜ ਦੇਹੂੰ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜਦੋਂ ਗੁਰੂ ਪਾਤਸ਼ਾਹ ਦੀ ਆਗਿਆ ਵਿੱਚ ਰਹਿੰਦੇ ਹੋਏ ਕੋਈ ਕੇਸਾਂ ਦਾ ਸਤਿਕਾਰ ਕਰੇਗਾ, ਫਿਰ ਉਹਨੂੰ ਖੁਸ਼ੀਆਂ ਮਿਲਣਗੀਆਂ। ਜਦੋਂ ਆਪ ਮੁਹਾਰਾ ਹੋ ਕੇ ਚੱਲਣ ਲੱਗ ਜਾਏਗਾ, ਫਿਰ ਨਹੀਂ ਗੱਲ ਬਣੇਗੀ। ਧਰੇ ਕੇਸ ਪਾਹੁਲ ਬਿਨਾ ਭੇਖੀ ਮੂਰਖ ਸਿੱਖ, ਮੇਰਾ ਦਰਸ਼ਨ ਨਾਹਿ ਤਿਸ ਜੋ ਨਾ ਤਿਆਗੈ ਭਿੱਖ। ਮਹਾਰਾਜ ਨੇ ਇੱਥੋਂ ਤੱਕ ਕਹਿ ਦਿੱਤਾ, ਬਿਨਾਂ ਕੇਸਾਂ ਤੋਂ ਸ਼ਸਤਰਾਂ ਤੋਂ ਅਸੀਂ ਭਾਈ ਦਰਸ਼ਨ ਨਹੀਂ ਦੇ ਸਕਦੇ ਕਿਸੇ ਨੂੰ, ਤੇ ਭੇਖੀਆਂ ਨੂੰ ਵੀ ਕਦੇ ਨਹੀਂ ਹੋਣਗੇ। ਜਿਨ੍ਹਾਂ ਦੇ ਸੀਸ ਉੱਪਰ ਕੇਸ ਹੋਣਗੇ, ਜਿਨ੍ਹਾਂ ਨੇ ਪਹੁਲ ਲਈ ਹੋਵੇਗੀ, ਜਿਹੜੇ ਅੰਦਰੋਂ ਬਾਹਰੋਂ ਇੱਕ ਹੋਣਗੇ, ਉਹਨਾਂ ਨੂੰ ਦਰਸ਼ਨ ਹੋਣੇ ਆ, ਦੂਜਿਆਂ ਨੂੰ ਦਰਸ਼ਨ ਨਹੀਂ ਹੋ ਸਕਦੇ। ਇਵੇਂ ਉਹ ਪ੍ਰੇਮੀਆਂ ਨੂੰ ਵੀ ਜਵਾਬ ਮਿਲ ਗਿਆ। ਮੇਰੇ ਕਹਿਣ ਦਾ ਭਾਵ ਇਹ ਆ ਸਾਧ ਸੰਗਤ ਜੀ, ਅੱਜ ਅਸੀਂ ਭੁੱਲਦੇ ਜਾ ਰਹੇ ਹਾਂ, ਗੁਰੂ ਦੇ ਦੱਸੇ ਮਾਰਗ ਤੋਂ ਭਟਕਦੇ ਜਾ ਰਹੇ ਹਾਂ। ਸਾਨੂੰ ਇਹ ਅਸਥਾਨ ਜਿਹਦਾ ਨਾਮ ਹੀ ਕੇਸਗੜ੍ਹ ਸਾਹਿਬ ਰੱਖ ਦਿੱਤਾ ਗਿਆ, ਜਦੋਂ ਪੰਜ ਸਿੱਖਾਂ ਨੇ ਸੀਸ ਪ੍ਰਾਪਤ ਕਰਕੇ ਅੰਮ੍ਰਿਤ ਦੀ ਦਾਤ ਬਖਸ਼ੀ ਆ, ਅਸਥਾਨ ਦਾ ਨਾਮ ਹੀ ਕੇਸਗੜ੍ਹ ਸਾਹਿਬ ਰੱਖਿਆ। ਤਾਂ ਇਹ ਅੰਮ੍ਰਿਤ ਛਕਾਣ ਦੀ ਮਹੱਤਵਪੂਰਨ ਘਟਨਾ ਜਿੱਥੇ ਹੋਈ, ਤਾਂ ਉੱਥੇ ਕੇਸਗੜ੍ਹ ਸਾਹਿਬ ਇਹ ਤੀਰਥ ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਤੀਜਾ ਤਖਤ ਆ। ਕਿੱਡੀ ਵੱਡੀ ਗੱਲ ਆ, ਜਿਹਦਾ ਨਾਮ ਕੇਸਗੜ੍ਹ ਸਾਹਿਬ ਆ। ਕਿੰਨੀ ਗੁਰੂ ਨੇ ਕੇਸਾਂ ਨੂੰ ਮਹਾਨਤਾ ਦਿੱਤੀ ਆ, ਪਰ ਅਸੀਂ ਅੱਜ ਇਹ ਭੁੱਲਦੇ ਜਾ ਰਹੇ ਹਾਂ।
ਇਹ ਮੂੰਡ ਮੁੰਡਾਏ ਜਿਉ ਸਿੱਧ ਪਾਈ ਮੁਕਤੀ ਭੇੜ ਨਾ ਗਈਆ ਕਾਈ। ਕਈ ਨਾ ਪੁਰਾਤਨ ਸਮੇਂ ਵਿੱਚ ਸਮਝਦੇ ਸੀ ਵੀ ਸਿਰ ਮੂੰਹ ਮੁਨਾ ਦਿਓ, ਮੁਕਤੀ ਮਿਲ ਜੂਗੀ। ਤੇ ਗੁਰਬਾਣੀ ਸਤਿਗੁਰ ਦੇ ਬਚਨ ਕੀ ਆ ਭਾਈ, ਜੇ ਸਿਰ ਮੁਨਾਉਣ ਦੇ ਨਾਲ ਮੁਕਤੀ ਹੁੰਦੀ ਹੋਵੇ, ਭੇਡਾਂ ਨੂੰ ਮੁਕਤੀ ਮਿਲਣੀ ਚਾਹੀਦੀ ਹੈ, ਜਿਹੜੀਆਂ ਭੇਡਾਂ ਅੱਜ ਤੱਕ ਮੁਕਤੀ ਨਹੀਂ ਹੋਈਆਂ। ਆਓ ਭਾਈ ਆਪਦੇ ਅੰਦਰ ਵੀ ਆਪਾਂ ਝਾਤੀ ਮਾਰੀਏ, ਵੇਖੀਏ ਕੀ ਸਾਡੇ ਮਨਾਂ ਵਿੱਚ ਗੁਰੂ ਦੇ ਬਚਨਾਂ ਦਾ ਸਤਿਕਾਰ ਹੈ ਕਿ ਨਹੀਂ, ਕੀ ਕੇਸਾਂ ਦਾ ਸਤਿਕਾਰ ਹੈ ਕਿ ਨਹੀਂ। ਜੇ ਆਪਾਂ ਇਹੋ ਜਿਹੀਆਂ ਦਲੀਲਾਂ ਦੇਣੀਆਂ ਨੇ ਕਿ ਕੈਂਚੀ ਤਾਂ ਨਹੀਂ ਅਸੀਂ ਜੀ ਲਵਾਈ, ਅਸੀਂ ਤਾਂ ਸਿਰਫ ਛੱਲੇ ਹੀ ਪਵਾਏ ਆ, ਫਿਰ ਮੇਰੇ ਹਿਸਾਬ ਦੇ ਨਾਲ ਅਸੀਂ ਗੁਰੂ ਦੀ ਮੱਤ ਨਾਲ ਨਹੀਂ, ਆਪਦੀ ਮੱਤ ਨਾਲ ਹੀ ਚੱਲ ਰਹੇ ਹਾਂ। ਕਿਉਂਕਿ ਗੁਰੂ ਸਾਹਿਬ ਜੀ ਨੇ ਨਾਈ ਕੋਲ ਜਾਣ ਵਾਸਤੇ ਮਨ੍ਹਾ ਕੀਤਾ। ਇਹਦਾ ਮਤਲਬ ਇਹ ਆ ਕਿ ਉਹ ਜਗ੍ਹਾ 'ਤੇ ਜਾਣਾ ਹੀ ਨਹੀਂ, ਅਤੇ ਜੇ ਅਸੀਂ ਚਲੇ ਗਏ ਬਸ ਮਰਿਆਦਾ ਜਿਹੜੀ ਆ ਉੱਥੇ ਭਾਈ ਭੰਗ ਹੋ ਗਈ ਆ, ਮਰਿਆਦਾ ਨਹੀਂ ਰਹੀ। ਤਾਂ ਸਿੱਖ ਜਿਹੜਾ ਉਹਦੇ ਲਈ ਕੇਸ ਵੱਡੀ ਮਹਾਨਤਾ ਦਾ ਦਰਜਾ ਰੱਖਦੇ ਆ। ਤਾਂ ਹੀ ਤਾਂ ਆਪਾਂ ਅਰਦਾਸ ਵਿੱਚ ਹਰ ਰੋਜ਼ ਆਖਦੇ ਹਾਂ, ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਇਹ ਨਿਭਾਉਣ ਦੀ ਅਰਦਾਸ ਬੇਨਤੀ ਅਰਜ਼ੋਈ ਹਰ ਸਿੱਖ ਕਰਦਾ, ਅਕਾਲ ਪੁਰਖ ਦੇ ਪਾਸੋਂ ਕੇਸਾਂ ਦਾ ਦਾਨ ਮੰਗਦਾ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਉਹਦੇ ਵਿੱਚ ਕੇਸ ਦਾਨ ਵੀ ਮੰਗਦਾ। ਕਿੱਡੀ ਵੱਡੀ ਗੱਲ ਆ। ਪਰ ਅੱਜ ਥੋੜ੍ਹਾ ਨਾ ਆਪ ਮੁਹਾਰੇ ਅਸੀਂ ਹੋ ਗਏ, ਭਾਵੇਂ ਦੁਖੀ ਵੀ ਤਾਂ ਹੀ ਆ, ਦੁੱਖ ਹੋਣ ਦਾ ਕਾਰਨ ਵੀ ਇਹੀ ਆ। ਤਾਂ ਗੁਰੂ ਸਾਹਿਬ ਜੀ ਕਿਰਪਾ ਹੀ ਕਰਨ, ਸਾਨੂੰ ਬਖਸ਼ ਲੈਣ, ਬਹੁਤ ਭੁੱਲਾਂ ਹੋ ਗਈਆਂ। Guru Gobind Singh Ji ਮਹਾਰਾਜ ਦੀ ਸ਼ਾਨ ਬੜੀ ਉੱਚੀ ਹੈ ਭਾਈ। ਇਹ ਕਥਾ ਦਾ ਜਿਹੜਾ ਉਪਦੇਸ਼ ਹੈ ਉਹਨੂੰ ਆਪਦੇ ਹਿਰਦੇ 'ਚ ਵਸਾਈਏ, ਗੁਰੂ ਸਾਹਿਬ ਜੀ ਬਖਸ਼ ਲੈਣ ਜੀ। ਭੁੱਲ ਚੁੱਕ ਦੀ ਖਿਮਾ ਗੁਰੂ ਸਾਹਿਬ ਜੀ ਕਿਰਪਾ ਹੀ ਕਰਨ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।